ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤਾਂ ਪਤਾ ਲੱਗ ਗਿਆ ਭਾਰਤ ਵਾਲਿਓ ਜਾਂ ਭਾਰਤ ਦੇ ਲੋਕੋ ਕਿ ਬਗਾਨੇ ਮੁਲਕ ਦੇ ਵਿੱਚ ਜਾ ਕੇ ਹੱਤਿਆ ਕਰਨੀ। ਭਾਈ ਹਰਦੀਪ ਸਿੰਘ ਨਿੱਜਰ ਦੀ ਆਪਾਂ ਗੱਲ ਕਰ ਰਹੇ ਹਾਂ। 2023 ਦੇ ਵਿੱਚ 18 ਜੂਨ ਨੂੰ ਸਰੀ ਦੇ ਗੁਰਦੁਆਰੇ ਦੇ ਬਾਹਰ ਭਾਈ ਨਿੱਜਰ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਪਾਰਲੀਮੈਂਟ ਵਿੱਚ ਜਸਟਿਨ ਟਰੂਡੋ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਇਹ ਭਾਰਤੀ ਏਜੰਸੀਆਂ ਦਾ ਹੱਥ ਹੈ, ਉਹਨਾਂ ਕੋਲੇ ਜਿਹੜੇ ਨੇ ਸਬੂਤ ਨੇ, ਉਹਨਾਂ ਦੇ ਹੱਥ ਲੱਗੇ ਨੇ। ਤੇ ਪਰ ਭਾਰਤ ਇਸ ਤੋਂ ਲਗਾਤਾਰ ਮੁੱਕਰਦਾ ਆ ਰਿਹਾ ਸੀ ਤੇ ਭਾਰਤ ਦੇ ਚਮਚੇ, ਭਾਰਤ ਦੀ ਕੌਲੀ ਚੱਟ, ਪੰਜਾਬ ਦੇ ਕੌਲੀ ਚੱਟ ਕੁਝ ਲੀਡਰ ਇਸ ਨੂੰ ਕਨੇਡਾ ਨੂੰ ਕਹਿ ਰਹੇ ਸੀ ਕਿ ਇਹ ਤਾਂ ਤੁਹਾਡੇ ਕੋਲ ਸਬੂਤ ਨਹੀਂ ਕੋਈ, ਤੁਸੀਂ ਸਬੂਤ ਦਿਓ, ਸਬੂਤ ਦਿਓ। ਉਹਨਾਂ ਨੇ ਕਿਹਾ ਸੀ ਸਾਡੇ ਕੋਲੇ ਸਾਰੇ ਸਬੂਤ ਨੇ, ਅਸੀਂ ਸਬੂਤ ਵੀ ਦੇਵਾਂਗੇ। ਪਰ ਪੰਜਾਬ ਦੇ ਕੁਝ ਕੌਲੀ ਜੱਟ ਲੀਡਰ, ਕੌਲੀ ਚੱਟ ਲੀਡਰ ਕਹਿੰਦੇ ਰਹੇ ਕਿ ਇਹ ਤਾਂ ਇਲਜ਼ਾਮ ਲਾ ਰਹੇ ਨੇ, ਇਹ ਤਾਂ ਭਾਰਤ ਨੂੰ ਬਦਨਾਮ ਕਰ ਰਹੇ ਨੇ। ਹੁਣ ਉਹੀ ਤਿੰਨ ਮੁਲਜ਼ਮਾਂ ਦੀਆਂ ਤਸਵੀਰਾਂ ਪੁਲਿਸ ਨੇ ਸਾਂਝੀਆਂ ਕਰ ਦਿੱਤੀਆਂ, ਜਾਰੀ ਕਰ ਦਿੱਤੀਆਂ ਕਿ ਇਹ ਪੰਜਾਬ ਦੇ ਵੀ ਨੇ ਤੇ ਹਰਿਆਣੇ ਦੇ ਵੀ ਨੇ। ਬੇਸ਼ੱਕ ਮੈਂ ਉਹਦਾ ਦਾਅਵਾ ਨਹੀਂ ਕਰਦਾ ਕਿ ਉੱਥੋਂ ਦੀ ਪੁਲਿਸ ਨੇ ਇਹ ਕਿਹਾ ਹੋਣਾ ਕਿ ਨਾਲ ਇਹਨਾਂ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਹੱਥ ਹੈ। ਜੇ ਹੱਥ ਹੋਇਆ ਵੀ ਤਾਂ ਸਿੱਧਮ ਸਿੱਧਾ ਭਾਰਤ ਦਾ ਹੱਥ ਹੈ ਇਸ ਦੇ ਵਿੱਚ, ਭਾਰਤ ਦੀ ਏਜੰਸੀ ਦਾ ਹੱਥ ਹੈ ਕਿ ਉਹਨਾਂ ਤਿੰਨਾਂ ਵਿਅਕਤੀਆਂ ਦੀ, ਜਿਨ੍ਹਾਂ ਦੀ ਉਮਰ ਇੱਕ ਦੀ 28 ਸਾਲ ਆ, ਦੋ ਦੀ 22 22 ਸਾਲ ਆ, ਕਿ ਉਹਨਾਂ ਦਾ ਭਾਈ ਨਿੱਜਰ ਦੇ ਨਾਲ ਕੋਈ ਕਲੇਸ਼ ਸੀ, ਕੋਈ ਰੰਜਿਸ਼ ਸੀ, ਕਾਹਦੇ ਖਾਤਰ ਮਾਰਿਆ ਉਸ ਨੂੰ? ਇਹ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਵੇਗਾ। ਜਿਸ ਤਰ੍ਹਾਂ ਕਹਿੰਦੇ ਲਾਰੈਂਸ ਬਿਸ਼ਨੋਈ ਦਾ ਇਹਦੇ ਵਿੱਚ ਹੱਥ ਆ, ਉਹਨਾਂ ਵੱਲੋਂ ਮੁਹੱਈਆ ਕਰਵਾਏ ਗਏ ਸੀ। ਇਹ ਤਿੰਨੇ ਜਿਹੜੇ ਪੰਜਾਬੀ ਮੁੰਡੇ ਨੇ, ਭਾਰਤੀ ਆਪਾਂ ਕਹਿ ਦਈਏ, ਇਹ 2021 ਦੇ ਵਿੱਚ ਸਟੱਡੀ ਵੀਜ਼ੇ ਤੇ ਗਏ ਸੀ। ਇਹਨਾਂ ਦੇ ਨਾਮ ਹਨ ਕਰਨਪ੍ਰੀਤ ਸਿੰਘ 28 ਸਾਲ, ਕਮਲਪ੍ਰੀਤ ਸਿੰਘ 22 ਸਾਲ ਤੇ ਕਰਨ ਬਰਾੜ 22 ਸਾਲ। ਇਹਨਾਂ ਨੂੰ ਸ਼ੁੱਕਰਵਾਰ ਨੂੰ ਸਰੀ ਦੇ ਵਿੱਚ ਜਿਹੜਾ ਕਾਬੂ ਕਰ ਲਿਆ ਸੀ। ਹੁਣ ਇਹਨਾਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ। ਹੁਣ ਭਾਰਤ ਇਸ ਤੋਂ ਮੁੱਕਰ ਕੇ ਦਿਖਾਵੇ, ਹੁਣ ਮੋਦੀ ਤੋਂ ਮੁੱਕਰ ਕੇ ਦਿਖਾਵੇ। ਤੁਸੀਂ ਜਾ ਕੇ ਕੈਨੇਡਾ ਦੇ ਵਿੱਚ ਮੁੰਡੇ ਮਾਰ ਦਿੰਦੇ ਹੋ, ਤੁਸੀਂ ਜਾ ਕੇ ਇੰਗਲੈਂਡ ਦੇ ਵਿੱਚ ਜ਼ਹਿਰ ਦੇ ਕੇ ਮਾਰ ਦਿੰਦੇ ਹੋ, ਤੁਸੀਂ ਪਾਕਿਸਤਾਨ ਦੇ ਵਿੱਚ ਭਾਈ ਪੰਜਵੜ ਨੂੰ ਮਾਰ ਦਿੰਦੇ ਹੋ, ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੰਦੇ ਹੋ। ਤੇ ਤੁਸੀਂ ਜਿਹੜਾ ਪਹਿਲਾਂ ਇੱਥੇ ਦੀਪ ਸਿੱਧੂ ਨੂੰ ਮਾਰਿਆ ਗਿਆ ਹਰਿਆਣੇ ਦੇ ਵਿੱਚ ਸ਼ੰਭੂ ਬਾਰਡਰ ਦੇ ਕੋਲ, ਤੁਸੀਂ ਇੱਕ ਐਕਸੀਡੈਂਟ ਦਾ ਬਹਾਨਾ ਬਣਾ ਦਿੱਤਾ, ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਾਰ ਦਿੱਤਾ। ਉਹੀ ਲਾਰੈਂਸ ਬਿਸ਼ਨੋਈ ਜਿਨ੍ਹਾਂ ਨੇ ਇਹ ਕਾਰਾ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਨੂੰ ਮਾਰਿਆ, ਉਹੀ ਲਾਰੈਂਸ ਬਿਸ਼ਨੋਈ ਦਾ ਫੇਰ ਹੱਥ ਦੱਸਿਆ ਜਾ ਰਿਹਾ। ਹੁਣ ਤਾਂ ਤੁਸੀਂ ਮੰਨ ਜਾਓ ਕਿ ਭਾਈ ਜਿਹੜਾ ਸਿੱਧੂ ਮੂਸੇਵਾਲਾ ਮਾਰਿਆ ਗਿਆ, ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ, ਉਹ ਕੋਈ ਆਮ ਕਤਲ ਨਹੀਂ ਸੀ, ਉਹ ਗੈਂਗਸਟਰਾਂ ਦਾ ਕਤਲ ਨਹੀਂ ਸੀ। ਉਹ ਤਾਂ ਇੱਕ ਘੜੀ ਇਹਨਾਂ ਨੇ ਸਾਜ਼ਿਸ਼ ਸੀ, ਬਣਾਇਆ ਗਿਆ ਜੀ, ਫਲਾਨੇ ਕਰਕੇ ਮਾਰਿਆ ਗਿਆ, ਉੱਥੇ ਅਖਾੜਾ ਨਹੀਂ ਲਾਉਣ ਗਿਆ, ਨਾ ਲਾਉਣ ਦਿੱਤਾ। ਉਹ ਐ ਕਾਫੀ ਇਹਨਾਂ ਨੇ ਉਲਝਾਇਆ ਹੋਇਆ ਸੀ ਮਿੰਟੂ ਖੇੜੇ ਦਾ, ਹੋਰ ਜੋ ਵੀ ਆ, ਪਰ ਉਸ ਦਾ ਕਾਤਲ ਜਿਹੜਾ ਇੱਕ ਏਜੰਸੀਆਂ ਵੱਲੋਂ ਕਰਵਾਇਆ ਗਿਆ। ਉਹਦਾ SYL ਗੀਤ, ਪੰਜਾਬ ਗੀਤ, ਕੁਝ ਹੋਰ ਗੀਤ ਜਿਹੜੇ ਮੰਨ ਲਓ ਲੀਕ ਕੀਤੇ ਗਏ ਨੇ। ਜਿਹੜਾ ਪਹਿਲਾਂ ਭਰਪੂਰ ਸਿੰਘ ਕਹਿੰਦਾ ਹੁੰਦਾ ਸੀ, ਜਿਸ ਦੇ ਵਿੱਚ ਕੋਈ ਵੀ ਜਿਹੜਾ ਨੌਜਵਾਨ ਆਜ਼ਾਦੀ ਦੀ ਗੱਲ ਕਰੂਗਾ ਜਾਂ ਸੰਤ ਭਿੰਡਰਾਂ ਵਾਲੇ ਦੀ ਗੱਲ ਕਰੂਗਾ, ਉਹਨਾਂ ਨੂੰ ਸਰਕਾਰਾਂ ਨਹੀਂ ਛੱਡਦੀਆਂ। ਇਹ ਸਾਰੇ ਜਿੰਨੇ ਨੌਜਵਾਨ, ਦੀਪ ਸਿੱਧੂ ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਭਾਈ ਹਰਦੀਪ ਸਿੰਘ ਨਿੱਜਰ ਹੋ ਗਿਆ, ਭਾਈ ਅਵਤਾਰ ਸਿੰਘ ਖੰਡਾ ਹੋ ਗਿਆ, ਭਾਈ ਪਰਮਜੀਤ ਪੰਜਵੜ ਹੋ ਗਿਆ, ਜਾਂ ਕੁਝ ਹੋਰ ਨੌਜਵਾਨ ਨੇ ਜਿਹੜੇ ਮਾਰੇ ਗਏ ਨੇ, ਸਾਰੇ ਸੰਤ ਭਿੰਡਰਾਂ ਵਾਲੇ ਦੀ ਗੱਲ ਕਰਦੇ ਸੀ, ਆਜ਼ਾਦੀ ਦੀ ਗੱਲ ਕਰਦੇ ਸੀ, ਇਸ ਕਰਕੇ ਮਾਰੇ ਗਏ ਨੇ। ਤੇ ਕਨੇਡਾ ਨੇ ਤਾਂ ਪਹਿਲੇ ਦਿਨ ਤੋਂ ਹੀ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਭਾਰਤ ਦਾ ਸਿੱਧਮ ਸਿੱਧਾ ਹੱਥ ਆ, ਪਰ ਮੋਦੀ ਤੇ ਉਹਦੇ ਚਮਚੇ ਜਿਹੜੇ ਨੇ ਕਿ ਉਹ ਇਸ ਗੱਲ ਨੂੰ ਕਬੂਲ ਨਹੀਂ ਕਰ ਰਹੇ ਸੀ ਕਿ ਨਹੀਂ, ਸਾਡਾ ਹੱਥ ਨਹੀਂ ਜੀ, ਇਹਨੂੰ ਤੁਸੀਂ ਸਬੂਤ ਪੇਸ਼ ਕਰੋ, ਸਬੂਤ ਪੇਸ਼ ਕਰੋ। ਅਗਲਿਆਂ ਨੇ ਪੂਰਾ ਐ ਠੋਸ ਕਦਮ, ਜਦੋਂ ਸਾਰਾ ਕੁਝ ਇਨਵੈਸਟੀਗੇਸ਼ਨ ਹੋ ਗਈ, ਤਾਂ ਉਹਨਾਂ ਨੇ ਹੁਣ ਜਾਰੀ ਕੀਤੀਆਂ ਤਸਵੀਰਾਂ। ਉਹਨਾਂ ਕੋਲੇ ਸਬੂਤ ਸੀ। ਬਿਨਾਂ ਸਬੂਤ ਦੇ ਵਿੱਚੋਂ ਕਨੇਡਾ ਦਾ ਪ੍ਰਧਾਨ ਮੰਤਰੀ ਹੋਵੇ, ਉਹ ਪਾਰਲੀਮੈਂਟ ਦੇ ਵਿੱਚ ਬਿਆਨ ਦੇ ਦੇ ਕਿ ਭਾਰਤ ਦਾ ਹੱਥ ਆ, ਭਾਰਤੀ ਏਜੰਸੀ ਦਾ ਹੱਥ ਆ, ਇਹ ਇੱਥੋਂ ਵਾਲੇ ਲੀਡਰ ਤਾਂ ਹੈ ਨਹੀਂ ਕਿ ਇੱਥੋਂ ਬਿੰਦ ਕੁ ਕੁਛ ਕਹਿ ਦੇਣਗੇ, ਉਸ ਤੋਂ ਬਾਅਦ ਫੇਰ ਮੁੱਕਰ ਜਾਣਗੇ। ਉਹ ਕਨੇਡਾ ਦਾ ਪ੍ਰਧਾਨ ਮੰਤਰੀ ਆ, ਨਾ ਕਿ ਤੁਹਾਡੇ ਵਾਂਗੂ ਆ ਜਿਹੜੇ ਲੰਡੂ ਜਿਹੜੇ ਤੁਰੇ ਫਿਰਦੇ ਨੇ ਲੀਡਰ ਪੰਜਾਬ ਦੇ ਵਿੱਚ, ਦਲ ਬਦਲੂ, ਇਧਰੋਂ ਉਧਰ ਮਾਰ ਗਏ ਟਪੂਸੀ, ਉਧਰੋਂ ਉਧਰ ਮਾਰ ਗਏ, ਕਿਸੇ ਦਾ ਦੀਨ ਨਹੀਂ, ਕਿਸੇ ਦਾ ਧਰਮ ਨਹੀਂ। ਹੁਣ ਤਾਂ ਸਿੱਧਾ ਹੋ ਗਿਆ ਕਿ ਜਿਹੜੀ ਇਹ ਕਤਲਾਂ ਨਾਲ ਇੱਕ ਕੜੀ ਜੁੜੀ ਹੋਈ ਆ, ਜਿਹੜੀ ਦੀਪ ਸਿੱਧੂ ਤੋਂ ਲੈ ਕੇ ਸਿੱਧੂ ਮੂਸੇਵਾਲਾ, ਫਿਰ ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ, ਹਰਦੀਪ ਸਿੰਘ ਨਿੱਜਰ ਤੇ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਹਮਲਾ ਵੀ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਸੀ ਗੁਰਪਤਵੰਤ ਸਿੰਘ ਪੰਨੂ ਤੇ, ਜਿਹਨੂੰ ਕਹਿੰਦੇ ਇਹ ਖਾਲਿਸਤਾਨੀ ਆ, ਮੂਵਮੈਂਟ ਦੇ ਜਿਹੜਾ ਖਾਲਿਸਤਾਨ ਚਲਾਉਂਦਾ ਹੈਗਾ ਜਾਂ ਖਾਲਿਸਤਾਨੀ ਦੀ ਗੱਲ ਕਰਦਾ, ਆਜ਼ਾਦੀ ਦੀ ਗੱਲ ਕਰਦਾ। ਪਰ ਹੁਣ ਭਾਰਤ ਵਾਸੀਓ, ਹੁਣ ਤੁਸੀਂ ਇਹ ਮੋਦੀ ਦੀਆਂ ਕਰਤੂਤਾਂ ਦੇਖੋ। ਪਹਿਲਾਂ ਚਿੱਟੀ ਸਿੰਘਾਪੁਰ ਦੇ ਵਿੱਚ ਜਿਹੜੇ ਸਿੱਖ ਮਾਰੇ ਸੀ, ਉਦੋਂ ਕਦੇ ਮੁਸਲਮਾਨਾਂ ਦਾ ਨਾਂ ਲਿੱਤਾ ਜਾਂਦਾ ਸੀ, ਕਦੇ ਹਿੰਦੂਆਂ ਦਾ ਨਾਂ ਲਿੱਤਾ ਜਾਂਦਾ ਸੀ, ਪਰ ਮਾਰੇ ਕਿਹਨੇ ਸੀ? ਭਾਰਤ ਦੀਆਂ ਏਜੰਸੀਆਂ ਤੋਂ ਫੌਜ ਨੇ ਮਰਵਾਏ। ਫੌਜ ਵੱਲੋਂ ਜਿਹੜੇ ਉਹ ਬੰਦੇ ਮਾਰੇ ਗਏ ਸੀ ਸਿੱਖ ਨੌਜਵਾਨ। ਇਹ ਤਾਂ ਹਿੰਮਤ ਕਰਕਰੇ ਨੇ ਜਿਹੜੇ ਇਹਨਾਂ ਦੇ ਪੋਲ ਖੋਲ੍ਹੇ ਸੀ ਮੋਦੀ ਦੇ।
ਤੇ ਤਾਂ ਜਾ ਕੇ ਪਤਾ ਲੱਗਿਆ। ਇਹ ਜਿੰਨਾ ਵੀ ਤੁਸੀਂ, ਅਸੀਂ ਤਾਂ ਪਹਿਲਾਂ ਹੀ ਪਿੱਟਦੇ ਹੁੰਦੇ ਆ ਕਿ ਜਿਹੜਾ ਤੁਸੀਂ ਆਮ ਵਰਤਾਰਾ ਕਹਿ ਦਿੰਦੇ ਹੋ ਜੀ, ਆਮ ਮੌਤ ਆਈ, ਗੈਂਗਸਟਰਾਂ ਦੇ ਨਾਂ ਲਾ ਦਿੰਦੇ ਹੋ, ਇਹ ਪਹਾੜੇ ਦੇ ਟੱਟੂ ਨੇ। ਇਹਨਾਂ ਨੂੰ ਦੇ ਕੇ ਲੱਖਾਂ ਰੁਪਈਆ ਪਹਿਲਾਂ ਇਹ ਰੇਕੀ ਕਰਦੇ ਨੇ। ਰੇਕੀ ਕਰਦੇ ਬਾਅਦ ਚ ਫਿਰ ਉਹਨੂੰ ਭਾਈ ਹਰਦੀਪ ਸਿੰਘ ਨਿੱਜਰ ਦੀ ਰੇਕੀ ਕਰਦੇ ਰਹੇ। ਫਿਰ ਜਦੋਂ ਪਤਾ ਲੱਗਿਆ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਦੇ ਵਿੱਚ ਜਦੋਂ ਆਪਣੀ ਕਾਰ